Samrala ਦੇ ਵਿੱਚ congress ਪਾਰਟੀ 'ਚ 25 ਸਾਲਾਂ ਦੀ ਸੇਵਾ ਨਿਭਾਉਣ ਵਾਲੇ ਅਤੇ congress ਪਾਰਟੀ ਦੀ ਟਿਕਟ ਤੋਂ ਵਾਰਡ ਨੰਬਰ 5 ਤੋਂ ਜਿੱਤੇ ਕੌਂਸਲਰ ਸੁਰਿੰਦਰ ਕੌਰ ਕੌਫੀ ਅੱਜ shiromani akali dal ਦੇ ਵਿੱਚ ਸ਼ਾਮਲ ਹੋ ਗਏ ਨੇ। ਅੱਜ ਚੰਡੀਗੜ੍ਹ ਵਿਖੇ shiromani akali dal ਦੇ ਮੁੱਖ ਦਫ਼ਤਰ ਵਿਖੇ shiromani akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਅਤੇ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ ਦੀ ਮੌਜੂਦਗੀ ਦੇ ਵਿੱਚ ਸੁਰਿੰਦਰ ਕੌਰ ਕੌਫੀ shiromani akali dal ਦੇ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ ਉੱਤੇ ਗੱਲਬਾਤ ਕਰਨ ਦੌਰਾਨ ਉਹਨਾਂ ਕਿਹਾ ਕਿ ਜਿਸ ਪਾਰਟੀ ਲਈ ਉਹਨਾਂ 25 ਸਾਲ ਦਿਨ ਰਾਤ ਇੱਕ ਕਰਕੇ ਕੰਮ ਕੀਤਾ, ਉਹਨਾਂ ਦੁਆਰਾ ਕੀਤੇ ਕਾਰਜਾਂ ਦੀ ਕੋਈ ਕਦਰ ਨਹੀਂ ਪਾਈ ਗਈ। ਹਲਕਾ samrala ਦੇ ਵਿੱਚ congress ਪਾਰਟੀ ਦੇ ਪੁਰਾਣੇ ਵਰਕਰਾਂ ਦਾ ਕੋਈ ਕਦਰ ਨਹੀਂ ਹੈ। congress ਪਾਰਟੀ ਦੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਵੱਲੋਂ ਪੁਰਾਣੇ ਵਰਕਰਾਂ ਨੂੰ ਅਣਦੇਖਾ ਕੀਤਾ ਗਿਆ ਅਤੇ ਨਤੀਜੇ ਵਜੋਂ ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ।
ਮੇਰਾ ਨਾਮ ਜੀ ਸੁਰਿੰਦਰ ਕੌਰ ਕੌਫੀ, ਮੈਂ ਵਾਰਡ ਨੰਬਰ 5 ਤੋਂ ਮੌਜੂਦਾ ਕੌਂਸਲਰ ਹਾਂ। ਮੈਂ ਅੱਜ ਤੋਂ 24-25 ਸਾਲ ਪਹਿਲਾਂ ਤੋਂ ਮੈਂ congress ਵਿੱਚ ਆਪਣਾ ਸੇਵਾ ਨਿਭਾ ਰਹੀ ਸੀ। ਬੜੀ ਮਿਹਨਤ ਦਿਨ ਭਰ ਰਾਤ ਇੱਕ ਕੀਤਾ। ਮੈਂ ਅਮਰੀਕ ਸਿੰਘ ਢਿੱਲੋਂ ਦੀ ਪਾਰਟੀ ਵਿੱਚ ਨਾਲ ਜੁੜ ਕੇ ਐਮਐਲਏ ਸਾਹਿਬ ਦੇ ਨਾਲ ਮੈਂ ਬਹੁਤ ਮਿਹਨਤ ਕੀਤੀ ਆ, ਪਰ ਜਿਸ ਟਾਈਮ ਇਹਨਾਂ ਨੇ ਹੁਣ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ। ਇਸ ਕਰਕੇ ਮੈਂ ਇਸ ਪਾਰਟੀ ਦੀ ਨਿਖੇਧੀ ਕਰਦੀ ਹਾਂ ਕਿ ਇਸ ਪਾਰਟੀ ਨੂੰ ਕਿਸੇ ਇਨਸਾਨ ਦੀ ਕਦਰ ਨਹੀਂ ਹੈਗੀ। ਜਿਹੜੇ ਚਾਰ ਚੁਫੇਰੇ ਫਿਰਦੇ ਨੇ ਇਨਸਾਨ, ਉਹਨਾਂ ਦੇ ਮਗਰ ਲੱਗ ਲੱਗ ਕੇ ਇਹਨਾਂ ਨੇ ਇਹ ਕੰਮ ਕੀਤਾ। ਮੈਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਲੱਗਿਆ। ਮੈਂ ਵੇਟ ਵੀ ਕੀਤੀ ਇਸ ਗੱਲ ਦੀ ਵੀ ਕੋਈ ਮੈਨੂੰ ਜਾਂ ਰਾਜਾ ਵੜਿੰਗ ਜਾਂ ਰਾਜਾ ਗਿੱਲ ਜਾਂ ਕੋਈ ਵੀ ਇਹਨਾਂ ਦਾ ਸੀਨੀਅਰ ਪ੍ਰਧਾਨ ਆ ਕੇ ਮੇਰੇ ਨਾਲ ਗੱਲ ਕਰੂਗਾ, ਤੇ ਮੈਂ ਇੰਨਾ ਮੌਕਾ ਦੇਖਦੀ ਰਹੀ ਹਾਂ, ਪਰ ਇਹਨਾਂ ਨੇ ਮੇਰੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ ਹੈਗਾ ਵੀ ਜਾਂ ਮੈਡਮ ਕੀ ਗੱਲ ਆ, ਕੀ ਬਾਤ ਆ। ਮੇਰਾ ਮਨ ਬਹੁਤ ਦੁਖੀ ਹੋ ਕੇ ਮੈਂ ਅੱਜ ਆਪਣੀ ਮਨ ਦੇ ਨਾਲ ਸੋਚ ਵਿਚਾਰ ਕੇ ਮੈਂ shiromani akali dal ਵਿੱਚ ਸ਼ਾਮਲ ਹੋ ਗਈ ਹਾਂ। ਮੈਂ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੀ, ਸੁਖਬੀਰ ਸਿੰਘ ਬਾਦਲ ਨੂੰ ਮਿਲੀ, ਫਿਰ ਮੈਂ ਜਾ ਕੇ ਉੱਥੇ ਦਫ਼ਤਰ ਦੇ ਵਿੱਚ ਸਰੋਪਾ ਪਵਾਇਆ ਆਪਣੇ ਤੋਂ ਭੂੰਦੜ ਸਾਹਿਬ ਤੋਂ। ਮੈਂ ਬਹੁਤ ਖੁਸ਼ ਹਾਂ। ਮੈਂ ਇਸ ਤੇ ਜੀ ਮੈਂ 24-25 ਸਾਲ ਮੈਂ congress ਪਾਰਟੀ ਵਿੱਚ ਮਿਹਨਤ ਕਰੀ ਆ, ਮੈਂ ਇਸ ਪਾਰਟੀ ਵਿੱਚ ਵੀ ਆਪਣੇ ਤਨੋਂ ਔਰ ਮਨੋਂ ਮੈਂ ਦਿਨ ਪਰ ਰਾਤ ਇੱਕ ਕਰਕੇ ਮਿਹਨਤ ਕਰੂੰਗੀ। ਇਸ ਪਾਰਟੀ ਦੀ ਕਾਮਯਾਬੀ ਵਾਸਤੇ ਮੈਂ ਮਿਹਨਤ ਕਰੂੰਗੀ ਪੂਰੀ।
ਬੜੇ ਮਾਣ ਦੀ ਗੱਲ ਆ ਵੀ ਜਦੋਂ ਲੋਕ shiromani akali dal ਦਾ ਸਾਥ ਦਿੰਦੇ ਨੇ, shiromani akali dal ਦਾ ਪਰਿਵਾਰ 'ਚ ਵਾਧਾ ਹੁੰਦਾ, ਤਾਂ ਯਕੀਨਨ ਤੌਰ ਤੇ ਹਰੇਕ ਪਾਰਟੀ ਨਾਲ ਜੁੜਿਆ ਜਿਹੜਾ ਵਰਕਰ ਆ ਉਹ ਮਾਣ ਮਹਿਸੂਸ ਕਰਦਾ ਆ। ਚੰਗੀ ਗੱਲ ਆ ਕਿਉਂਕਿ ਜਿਹੜੇ ਮੈਡਮ ਸੁਰਿੰਦਰ ਕੌਰ ਜੀ ਕੌਫੀ ਨੇ, ਇਹ ਮੌਜੂਦਾ ਕੌਂਸਲਰ ਨੇ, ਤੇ ਉਸ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੇ ਜਦੋਂ ਇਹ akali dal ਤੋਂ ਪਹਿਲਾਂ congress ਪਾਰਟੀ ਸੀ, ਬੜੇ ਤਨਦੇਹੀ ਨਾਲ ਉਸ ਪਾਰਟੀ ਲਈ ਕੰਮ ਕੀਤਾ, ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਕਿਉਂਕਿ ਸ਼ਹਿਰ ਦੇ ਵਸਨੀਕ ਹੋਣ ਕਰਕੇ ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ। ਸੋ ਉਹਨਾਂ ਬੰਦਿਆਂ ਦੀ ਹਮੇਸ਼ਾ ਕਦਰ ਹੁੰਦੀ ਆ ਜਿਹੜੀ ਕਿਸੇ ਵਿਚਾਰਾਂ ਤੇ ਸਿਧਾਂਤਾਂ ਤੇ ਚੱਲਦੇ, ਉਹਨਾਂ ਵਿੱਚੋਂ ਇਹ ਮੈਡਮ ਸੁਰਿੰਦਰ ਕੌਰ ਜੀ ਕੌਫੀ ਸੀ। ਤੇ ਅੱਜ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਜਦੋਂ shiromani akali dal ਚ ਅੱਜ ਇਹ ਆਏ ਨੇ, ਸਾਨੂੰ ਇਹ ਪਤਾ ਵੀ ਜਿੱਥੇ ਅਸੀਂ ਸ਼ਹਿਰ ਦੇ ਵਿੱਚ ਮਜ਼ਬੂਤ ਹੋਏ ਆ, ਉੱਥੇ ਆਲੇ ਦੁਆਲੇ ਏਰੀਆ ਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਵੱਡਾ ਅਸਰ ਪਏਗਾ, ਕਿਉਂਕਿ ਇਹ ਪੁਰਾਣੇ ਉਹ ਚਿਹਰੇ ਨੇ ਜਿਹੜੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਸਫਲ ਹੋਏ ਨੇ ਅਤੇ ਸਿਆਸੀ ਤੌਰ ਤੇ ਵੀ ਸਫਲ ਹੋਏ ਨੇ। ਇਹਨੇ ਇੱਕ ਗੱਲ ਜ਼ਰੂਰ ਸਾਬਤ ਕਰਤੀ ਕਿ ਜਿਹੜੀ ਮੌਜੂਦਾ congress ਪਾਰਟੀ ਆ, ਜਿੱਥੇ ਕਿ ਉੱਥੇ ਲੋਕਾਂ ਦੇ ਸਿਰ ਨੂੰ ਚੜ੍ਹ ਕੇ ਸੱਤਾ ਬੋਲ ਰਹੀ ਆ ਅੱਜ, ਜਾਂ ਜੋ ਪਿਛਲੇ ਰਿਜ਼ਲਟ ਆਏ ਨੇ ਬੋਲ ਰਹੇ ਨੇ, ਉਹਨਾਂ ਨੇ ਵਰਕਰਾਂ ਦੀ ਕਦਰ ਕਰਨੀ ਬੰਦ ਕਰਤੀ। ਉਹਨਾਂ ਨੇ ਆਪਣੇ ਜਿਹੜੇ ਉਹ ਗਰਾਸ ਰੂਟ ਤੇ ਬੰਦੇ ਕੰਮ ਕਰਕੇ ਪਾਰਟੀ ਨੂੰ ਦਿਨ ਰਾਤ ਇੱਕ ਕਰਕੇ ਖੜੇ ਕਰਨ ਵਾਲੇ ਨੇ, ਉਹਨਾਂ ਨੂੰ ਪੁੱਛਣਾ ਬੰਦ ਕਰਤਾ ਤੇ ਉਸੇ ਗੱਲ ਦਾ ਨਤੀਜਾ ਆ। ਤੇ ਮੈਂ ਸਮੁੱਚੇ shiromani akali dal ਹਲਕਾ samrala ਵੱਲੋਂ ਇਹਨਾਂ ਦਾ ਜਿੱਥੇ ਮੈਡਮ ਸੁਰਿੰਦਰ ਕੌਰ ਕੌਫੀ ਜੀ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਵਿਸ਼ਵਾਸ ਦਿਵਾਉਣਾ ਵੀ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਪਾਰਟੀ ਦਿੱਤਾ ਜਾਊਗਾ। ਸਮੁੱਚੀ shiromani akali dal ਦੀ ਟੀਮ ਇਹਨਾਂ ਦੇ ਨਾਲ ਰੱਖ ਕੇ ਨਾਲ ਲੱਗੂਗੀ ਅਤੇ ਸ਼ਹਿਰ ਦੇ ਵਿੱਚ shiromani akali dal ਨੂੰ ਤਕੜਾ ਕਰੂ।